ਭਾਰਤ ਮੋਬਾਈਲ ਜ਼ੋਨ ਵਾਲਿਆਂ ਨੇ ਬਾਈ ਆਹ ਧਮਾਕਾ ਲਾਇਆ ਹੋਇਆ ਦੀਵਾਲੀ ਤੇ। ਕਹਿੰਦੇ ਕੋਈ ਵੀ ਮੋਬਾਈਲ ਜਾਂ 2000 ਦੀ ਅਸੈਸਰੀ ਖਰੀਦੋ ਤਾਂ ਇੱਕ ਲੱਕੀ ਕੂਪਨ ਪਾਓ, 51 ਇਨਾਮ ਕੱਢਣੇ ਹਨਾ। ਸਾਰੀ ਗੱਲਬਾਤ ਕਰਦੇ ਆ। ਬੋਹੜ ਵਾਲੇ ਚੌਂਕ ਦੇ ਵਿੱਚ ਬਾਈ ਹੋਰਾਂ ਦੀ ਇੱਥੇ ਦੁਕਾਨ ਆ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਇਹਨਾਂ ਨੇ ਆਫਰ ਲਾਏ ਹੋਏ ਆ। ਆ ਮਨੂ ਖੜਾ ਹੈਗਾ। ਮਨੂ, ਕੀ ਹਾਲ ਆ?
ਵਧੀਆ ਬਾਈ, ਹੋ ਠੀਕ ਹੋ?
ਹੋਰ ਠੀਕ ਹੈ, ਵਧੀਆ ਵੀਰੇ। ਤੇ ਆਹ ਮਸ਼ੀਨਾਂ ਮਸ਼ੂਨਾਂ ਲਿਆਈ ਬੈਠੇ ਹੋ ਹੈ?
ਮਸ਼ੀਨਾਂ ਵੀਰੇ ਆਪਣਾ ਊਂ ਕੰਮ ਤਾਂ ਮੋਬਾਈਲ ਦਾ ਹੈਗਾ।
ਹਾਂ।
ਇਹ ਤਾਂ ਆਪਾਂ ਦੀਵਾਲੀ ਦੇ ਉੱਤੇ ਕਸਟਮਰਾਂ ਲਈ ਲੈ ਕੇ ਆਏ ਆ।
ਠੀਕ ਹੈ।
ਕਸਟਮਰਾਂ ਨੂੰ ਸਕੀਮਾਂ ਦੇਣੀਆਂ, ਜਿਵੇਂ ਆਪਣੇ ਦੀਵਾਲੀ ਦੇ ਉੱਤੇ ਆਪਾਂ ਆਫਰ ਕੱਢ ਰਹੇ ਆ। ਅੱਗੇ ਆਪਣਾ 3-4 ਦਿਨਾਂ ਦਾ ਆਫਰ ਹੁੰਦਾ ਸੀ, ਐਤਕੀ 1 ਮਹੀਨਾ 3 ਦਿਨਾਂ ਦਾ ਚੱਲੂਗਾ।
ਠੀਕ ਹੈ। ਠੀਕ ਹੈ।
27 ਅਕਤੂਬਰ ਨੂੰ ਡਰਾ ਕੱਢਿਆ ਜਾਊਗਾ, ਜਿਹਦੇ ਚ ਕੁੱਲ 51 ਇਨਾਮ ਨੇਗੀਆਂ।
ਠੀਕ ਹੈ ਬਾਈ।
ਠੀਕ ਹੈ, ਵਾਸ਼ਿੰਗ ਮਸ਼ੀਨ ਹੈ, LCDਆਂ ਜੀ, ਵਾਚਾਂ, ਪਾਵਰ ਬੈਂਕ, ਏਅਰਪੋਡ, ਸਾਰਾ ਕੁਝ, ਕੁੱਲ 51 ਇਨਾਮ ਨੇਗੇ ਜਿਹੜੇ ਕਸਟਮਰਾਂ ਨੂੰ ਕੱਢੇ ਜਾਣੇ ਹੈਗੇ।
ਠੀਕ ਹੈ। ਹੂੰ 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 ਠੀਕ ਹੈ। ਠੀਕ ਹੈ। ਆ ਦੇਖੋ।
ਕੋਈ ਵੀ ਮੋਬਾਈਲ ਜਾਂ ਤੁਸੀਂ 2000 ਰੁਪਏ ਤੱਕ ਦੀ ਅਸੈਸਰੀ ਖਰੀਦਦੇ ਹੋਗੇ, ਉਹਦੇ ਨਾਲ ਤੁਹਾਨੂੰ ਇੱਕ ਲੱਕੀ ਕੂਪਨ ਮਿਲੂਗਾ।
ਹੂੰ ਹੂੰ ਹੂੰ
ਠੀਕ ਹੈ, ਉਹ ਕੂਪਨ 'ਚ ਕੁੱਲ 51 ਇਨਾਮ ਨੇ।
ਕਦੋਂ ਵੀ ਖਰੀਦ ਸਕਦਾ ਉਹ?
ਕਦੋਂ ਵੀ ਅਸੈਸਰੀ ਤੁਸੀਂ ਚਾਹੇ 1 ਮਹੀਨੇ 2 ਦਿਨਾਂ ਦਾ ਟਾਈਮ ਹੈ, 1 ਮਹੀਨੇ 2 ਦਿਨਾਂ ਦੇ ਵਿੱਚ ਅਸੈਸਰੀ ਖਰੀਦ ਲਓ, ਚਾਹੇ ਗਾਰਡ ਲਵਾ ਲਓ, ਕਵਰ ਲੈ ਲਓ, ਹੈੱਡਫੋਨ ਲੈ ਲਓ, ਕੁਛ ਮਰਜ਼ੀ ਲੈ ਲਓ।
ਹੂੰ ਹੂੰ ਹੂੰ
ਤੁਸੀਂ 1 ਮਹੀਨੇ 'ਚ 2000 ਦੀ ਅਸੈਸਰੀ ਪੂਰੀ ਕਰਦੇ ਹੋ ਤਾਂ ਵੀ ਤੁਹਾਨੂੰ ਇੱਕ ਕੂਪਨ ਮਿਲੂਗਾ ਜਿਹਦੇ 'ਚ ਇਹ ਕੁੱਲ 51 ਇਨਾਮ ਨੇ।
ਐਂ ਵੀ ਹੋ ਸਕਦਾ ਵੀ ਇੱਕ ਬੰਦਾ ਅੱਜ ਕੋਈ ਚੀਜ਼ ਖਰੀਦ ਕੇ ਲੈ ਗਿਆ, 10 ਦਿਨਾਂ ਬਾਅਦ।
ਅੱਜ ਭਾਵੇਂ 200 ਰੁਪਏ ਦੀ ਲੈ ਗਿਆ ਜੀ, 3 ਦਿਨਾਂ ਬਾਅਦ ਭਾਵੇਂ 500 ਦੀ ਲੈ ਗਿਆ ਜੀ, ਇੱਕ ਮਹੀਨੇ ਦੇ ਵਿੱਚ ਤੁਸੀਂ 2000 ਰੁਪਏ ਦੀ ਪੂਰੀ ਅਸੈਸਰੀ ਕਰਨੀ ਹੈ।
ਹਾਂ, ਠੀਕ ਹੈ। ਠੀਕ ਹੈ।
ਹਾਂਜੀ ਵੀਰੇ।
ਤਾਂ ਉਹਦੇ ਉਹ 51 ਜਿਹੜੇ ਨਾਮ ਕੱਢਣਗੇ, ਉਹਦੇ ਵਿੱਚ ਉਹਦਾ ਨਾਮ ਆ ਜਾਊਗਾ।
ਹਾਂ, ਕੂਪਨ ਦੇਵਾਂਗੇ ਜੀ, ਕੂਪਨਾਂ ਦੇ ਵਿੱਚੋਂ ਨਾਮ ਨਿਕਲਣਗੇ, ਇਹ 51 ਨਾਮ ਨੇ ਆਪਣੇ।
ਠੀਕ ਹੈ। ਆਪਣੇ ਪੇਜ Farmer TV ਤੇ ਆਪਾਂ ਲਾਈਵ ਕੱਢਾਂਗੇ ਮਿੱਤਰੋ ਨਾਮ। ਕਿੰਨੀ ਤਰੀਕ ਨੂੰ ਨਿਕਲਣਾ ਬਾਈ ਇਹ?
27 ਅਕਤੂਬਰ ਵੀਰੇ, 27 ਅਕਤੂਬਰ ਸ਼ਾਮ 5 ਵਜੇ ਲਾਈਵ ਕੱਢਾਂਗੇ।
27 ਅਕਤੂਬਰ ਨੂੰ, ਹਨਾ? ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਤੁਸੀਂ ਵੱਧ ਤੋਂ ਵੱਧ ਲਾਹਾ ਲੈ ਸਕਦੇ ਹੋ ਭਾਰਤ ਮੋਬਾਈਲ ਜ਼ੋਨ ਵਾਲਿਆਂ ਦੇ ਮੌੜ ਮੰਡੀ ਦੇ ਵਿੱਚ, ਠੀਕ ਹੈ, ਜ਼ਿਲ੍ਹਾ ਬਠਿੰਡਾ ਗਾ। ਤੇ ਬਾਕੀ ਆਹ ਦੇਖੋ, ਤੁਹਾਨੂੰ ਮਸ਼ੀਨ ਦਿਖਾਉਣਾ, ਵੋਲਟਾਸ ਦੀ ਆ ਬਾਈ ਇਹਨਾਂ ਕੋਲੇ, ਠੀਕ ਹੈ ਇੱਧਰ। ਤੇ ਆਹ ਇਹਨਾਂ ਕੋਲੇ ਜਿਹੜੀਆਂ LCD ਵਗੈਰਾ ਲੱਗੀ ਹੋਈ ਆ ਵੀ ਪੂਰੀ ਵਧੀਆ ਕੰਪਨੀ ਆ ਬਾਈ, ਪੂਰੀ ਵਧੀਆ ਕਲੈਰਿਟੀ ਆਉਂਦੀ ਇਹਨਾਂ ਦੀ, ਠੀਕ ਹੈ। ਆਹ ਇਹਨਾਂ ਕੋਲੇ ਏਅਰਪੋਰਟ ਲੱਗੇ ਹੋਏ ਇੱਧਰਲੇ ਪਾਸੇ, ਤੇ ਇਹ ਵਾਚਸ ਨੇ ਹਨਾ ਜਿਹੜੀਆਂ ਹੁੰਦੀਆਂ ਨੇ, ਤੇ ਆਹ ਆਪਣੀਆਂ ਪਾਵਰ ਬੈਂਕ ਆ ਗਈ ਹਨਾ।
ਸਮਾਨ ਆਪਾਂ ਡੈਮੋ ਦੇ ਤੌਰ ਤੇ ਇੱਕ ਇੱਕ ਦੋ ਦੋ ਪੀਸ ਲਾਏ ਹੋਏ ਹੈਗੇ।
ਠੀਕ ਹੈ ਬਾਈ।
ਠੀਕ ਹੈ, ਕੁੱਲ 51 ਇਨਾਮ ਨੇ ਜੀ।
ਠੀਕ ਹੈ।
ਹਾਂਜੀ
ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ, ਇਹਨਾਂ ਕੋਲੇ ਆਈਫੋਨ ਦਾ ਬਾਈ ਬਹੁਤ ਤਕੜਾ ਸਟਾਕ ਹੁੰਦਾ ਨਾ। ਜੇ ਤੁਸੀਂ ਕੋਈ ਵੀ ਆਈਫੋਨ ਖਰੀਦਣਾ ਹੈਗਾ ਗਾ, ਚਾਹੇ ਤੁਸੀਂ ਘੱਟ ਰੇਟ ਤੇ ਖਰੀਦਣਾ, ਵੱਧ ਰੇਟ ਤੇ ਖਰੀਦਣਾ, ਆਸਾਨ ਕਿਸ਼ਤਾਂ ਤੇ ਖਰੀਦਣਾ ਹੈਗਾ ਹਨਾ। ਇੱਕ ਜਿਵੇਂ ਬਾਈ ਆਪਣੇ ਕੋਲੇ ਪੈਸੇ ਘੱਟ ਹੁੰਦੇ ਹਨਾ ਬੰਦੇ ਕੋਲੇ, ਤੇ ਫਿਰ ਤੁਸੀਂ ਉਹਨੂੰ ਵੀ ਦੇ ਦਿੰਦੇ ਫੋਨ?
ਵੀਰੇ, ਕੋਈ ਦਿੱਕਤ ਹੀ ਨਹੀਂ, ਕੱਲਾ ਸਿੰਬਲ ਵਧੀਆ ਹੋਵੇ, ਆਲ ਓਵਰ ਪੰਜਾਬ ਕੋਈ ਵੀ ਮੋਬਾਈਲ, ਆਈਫੋਨ ਨਵਾਂ ਪੁਰਾਣਾ, ਐਂਡਰਾਇਡ ਨਵਾਂ ਪੁਰਾਣਾ, ਕੋਈ ਵੀ ਖਰੀਦੋ, ਹਰ ਇੱਕ ਆਸਾਨ ਕਿਸ਼ਤਾਂ ਤੇ ਕਰਕੇ ਦੇਵਾਂਗੇ ਜੀ।
ਠੀਕ ਹੈ। ਠੀਕ ਹੈ। ਹੂੰ ਠੀਕ ਹੈ।
ਹਾਂਜੀ,
ਲੈ ਮਿੱਤਰੋ, ਆ ਦੇਖੋ, ਇਹਨਾਂ ਕੋਲੇ ਆਸਾਨ ਕਿਸ਼ਤਾਂ ਤੇ ਬਈ ਤੁਹਾਨੂੰ ਆਈਫੋਨ ਮਿਲ ਜਾਣਗੇ। ਕੋਈ ਮਰਜ਼ੀ ਲੈ ਲਓ, ਕੋਈ ਮਰਜ਼ੀ ਕਲਰ ਲੈ ਲਓ, ਵੇਰੀਐਂਟ ਮਾਡਲ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਉਹ ਲੈ ਲਓ, ਠੀਕ ਹੈ ਬਾਈ। ਆ ਦੇਖੋ, ਆਈਫੋਨ ਹੀ ਲੱਗੇ ਪਿਆ। ਇਧਰ ਐਂਡਰਾਇਡ ਫੋਨ ਲੱਗਿਆ, ਜੇ ਤੁਸੀਂ ਐਂਡਰਾਇਡ ਫੋਨ ਕੋਈ ਵੀ ਲੈਣਾ ਗਾ, ਠੀਕ ਹੈ, ਤੇ ਸਾਰੇ ਲੱਗੇ ਹੋਏ ਆ। ਕਿਹੜੇ ਕਿਹੜੇ ਇਹਦੇ ਵਿੱਚ ਆਪਣੇ ਕੋਲੇ ਮਨੂ?
ਆਈਫੋਨ 'ਚ ਤਾਂ ਸਾਰੇ ਹੈਗੇ ਆ ਜੀ, ਕੋਈ ਵੀ ਵੇਰੀਐਂਟ ਲੈ ਲਓ, ਕੋਈ ਵੀ ਕਲਰ ਲੈ ਲਓ।
ਠੀਕ ਹੈ।